ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ। ਜੀ ਇੱਕ ਉਸ ਦੀ ਨਦਰ ਸਵੱਲੀ ਲਈਓ, ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਮਸਤਾਂ ਦਿਲਦਾਰ ਦੀ ਰਹਿਮਤ ਲਈ ਸਿਰ ਭੇਟ ਚੜਾਉਣੇ ਪੈਂਦੇ ਨੇ, ਸਿਰ ਭੇਟ ਚੜਾਉਣੇ ਪੈਂਦੇ ਨੇ।
ਹਰ ਹਰ ਨਾਮ ਜਪੰਦਿਆਂ ਕਛ ਨ ਕਹੇ ਜਮ ਕਾਲ। ਨਾਨਕ ਮਰਦਨ ਸੁਖੀ ਹੋਏ, ਅੰਤੇ ਮਿਲੇ ਗੋਪਾਲ।
ਅਨੰਦਪੁਰ ਦੀ ਧਰਤੀ ਤੇ ਸਤਿਗੁਰ ਅਜਬ ਕਰਿਸ਼ਮਾ ਕਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ।
ਜੁਗਾਂ ਤੱਕ ਕਾਇਮ ਰਹੋ ਉਸ ਦੀ ਰਹਿਮਤ ਦਾ ਵਰਤਾਰਾ, ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਅਨੰਦਪੁਰ ਦੀ ਧਰਤੀ ਤੇ ਸਤਿਗੁਰ ਅਜਬ ਕਰਿਸ਼ਮਾ ਕਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ।
ਉਹ ਜੁਗਾਂ ਤੱਕ ਕਾਇਮ ਰਹੋ ਉਸ ਦੀ ਰਹਿਮਤ ਦਾ ਵਰਤਾਰਾ, ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਆਖਿਆ ਮਰਜੂੜਿਆਂ ਨੂੰ, ਆਖਿਆ ਮਰਜੂੜਿਆਂ ਨੂੰ, ਪਰਚਾ ਖਟਨ ਸਦਕ ਦਾ ਪਾ ਕੇ, ਉੱਠੋ ਸਿਰ ਭੇਟ ਕਰੋ ਝੰਡੀ ਅਣਖ ਭਰੀ ਚਮਕਾ ਕੇ।
ਉਹ ਜਿੰਦ ਤਲੀ ਟਿਕਾ ਕੇ ਤੇ ਪੰਜਾਂ ਜਿੱਤ ਲਿਆ ਪ੍ਰੀਤਮ ਪਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਨਿਤ ਨੇਮ ਬਾਣੀਆਂ ਦਾ ਨਿਤ ਉੱਠ ਅੰਮ੍ਰਿਤ ਵੇਲੇ ਕਰਨਾ, ਅੱਗ ਬਲਦੀ ਵਿਸ਼ਿਆਂ ਦੀ ਉੱਕਾ ਪੈਰ ਨੀ ਉਥੇ ਧਰਨਾ।
ਓ ਇਸ ਖੇੜੇ ਗੰਮੀ ਨੂੰ ਤੱਕਦਾ ਰਹਿ ਗਿਆ ਆਲਮ ਸਾਰਾ। ਓ ਇਸ ਖੇੜੇ ਗੰਮੀ ਨੂੰ ਤੱਕਦਾ ਰਹਿ ਗਿਆ ਆਲਮ ਸਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਕਰ ਜੀਵਤ ਮੁਰਦਿਆਂ ਨੂੰ ਸਤਿਗੁਰ ਖੇਡੀ ਖੇਡ ਨਿਰਾਲੀ, ਉਸ ਰੱਬ ਦੀ ਮੌਜ ਵਿੱਚੋਂ ਪ੍ਰਗਟ ਕੀਤੀ ਫੌਜ ਅਕਾਲੀ। ਉਸ ਰੱਬ ਦੀ ਮੌਜ ਵਿੱਚੋਂ ਪ੍ਰਗਟ ਕੀਤੀ ਫੌਜ ਅਕਾਲੀ।
ਉਹ ਸਭਨਾ ਦਾ ਸਾਂਝਾ ਹੈ ਉਹ ਜਿਸ ਨੇ ਰਚਿਆ ਜਗਤ ਪਸਾਰਾ। ਉਹ ਸਭਨਾ ਦਾ ਸਾਂਝਾ ਹੈ ਜਿਸ ਨੇ ਰਚਿਆ ਜਗਤ ਪਸਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਆਖਿਆ ਸਭ ਵਰਨਾਂ ਨੂੰ ਪੂਜਾ ਇੱਕ ਮਾਲਕ ਦੀ ਕਰਨੀ, ਛੱਡ ਝਗੜੇ ਜਾਤਾਂ ਦੇ ਦਿਲ ਵਿੱਚ ਟੇਕ ਭਲੇ ਦੀ ਧਰਨੀ।
ਉਹ ਇਹ ਤਾਜੇ ਗੈਰਤ ਦਾ ਸੋਹਣਾ ਸਿਰ ਸਜਿਆ ਦਸਤਾਰਾ।
ਉਹ ਇਹ ਤਾਜ ਗੈਰਤ ਦਾ, ਸੋਹਣਾ ਸਿਰ ਸਜਿਆ ਦਸਤਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਡਰਨਾ ਨਹੀਂ ਜਾਬਰ ਤੋਂ, ਬਣਨਾ ਦੀਨ ਦੁਖੀ ਦੇ ਦਰਦੀ, ਜਦੋਂ ਵੱਖਰਾ ਰੂਪ ਦਸੇ ਬਖਸ਼ੀ ਪੰਜ ਕਕਾਰੀ ਵਰਦੀ।
ਉਹ ਦਿਲ ਧੜਕੇ ਬਾਜਾਂ ਦੇ, ਮਾਰਿਆ ਜਦ ਚਿੜੀਆਂ ਲਲਕਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜਜ਼ਬਿਆਂ ਦੇ ਸਾਗਰ ਨੂੰ ਜੀ, ਜਜ਼ਬਿਆਂ ਦੇ ਸਾਗਰ ਨੂੰ ਰਿੜਕਿਆ ਸਿਦਕ ਮਧਾਣਾ ਪਾ ਕੇ, ਕੱਟਿਆ ਪੰਜ ਰਤਨਾਂ ਨੂੰ ਤਿੱਖੀਆਂ ਧਾਰਾਂ ਦੇ ਅਜ਼ਮਾ ਕੇ।
ਉਹ ਜ਼ਿੰਦਗੀ ਦੀਆਂ ਪੀਂਘਾਂ ਨੂੰ ਚੜ੍ਹ ਗਿਆ ਅਣਖੀ ਹੋਸ਼ ਹੁਲਾਰਾ। ਉਹ ਜ਼ਿੰਦਗੀ ਦੀਆਂ ਪੀਂਘਾਂ ਨੂੰ ਚੜ੍ਹ ਗਿਆ ਅਣਖੀ ਹੋਸ਼ ਹੁਲਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਅਨੰਦਪੁਰ ਦੀ ਧਰਤੀ ਤੋਂ ਜੀ ਸੂਰਜ ਉਹਦੇ ਆਜ਼ਾਦੀ ਹੋਇਆ, ਤੱਕ ਮੁਰਦ ਸ਼ਰੀਰਾਂ ਚੋਂ ਮੁੜਕਾ ਅੱਜ ਗੈਰਤ ਦਾ ਚੋਇਆ। ਉਹ ਅਨੰਦਪੁਰ ਦੀ ਧਰਤੀ ਤੋਂ ਸੂਰਜ ਉਹਦੇ ਆਜ਼ਾਦੀ ਹੋਇਆ, ਤੱਕ ਮੁਰਦ ਸ਼ਰੀਰਾਂ ਚੋਂ ਮੁੜਕਾ ਅੱਜ ਗੈਰਤ ਦਾ ਚੋਇਆ।
ਕਰ ਅੰਬਰੀ ਨੂਰ ਗਿਆ, ਅਰਸ਼ੀ ਬਿਜਲੀ ਦਾ ਚਮਕਾਰਾ। ਉਹ ਕਰ ਅੰਬਰੀ ਨੂਰ ਗਿਆ, ਅਰਸ਼ੀ ਬਿਜਲੀ ਦਾ ਚਮਕਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਡਰ ਲੱਥ ਗਿਆ ਮਰਨੇ ਦਾ, ਡਰ ਲੱਥ ਗਿਆ ਮਰਨੇ ਦਾ, ਪਰ ਦੀ ਗੈਰਤ ਪਈਆਂ ਅੰਗੜਾਈਆਂ, ਜਾਬਰ ਨੂੰ ਕੂਰੀਆਂ, ਮਰਦਾਂ ਗਲ ਸ਼ਮਸ਼ੀਰਾਂ ਪਾਈਆਂ।
ਉਹ ਕਰ ਵਣਜ ਹੀਰਿਆਂ ਦਾ ਭਾਗੋਂ ਵਾਲੀਆਂ ਬਣ ਬਣ ਯਾਰਾ, ਉਹ ਕਰ ਵਣਜ ਹੀਰਿਆਂ ਦਾ, ਭਾਗੋਂ ਵਾਲੀਆਂ ਬਣ ਬਣ ਯਾਰਾ, ਉਹ ਖੰਡੇ ਦੀ ਧਾਰ ਵਿੱਚੋਂ ਸਾਜੇ ਸਤਿਗੁਰ ਪੰਥ ਨਿਆਰਾ।
ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਸਤਿਗੁਰ ਪੰਥ
ਉੱਠਿਆ ਸੀ ਇੱਕ ਮਰਦ ਸੂਰਮਾ, ਛੀਣੀ ਮਾਂ ਦਾ ਜਾਇਆ ਸੀ, ਗੁੜਤੀ ਲੈ ਕੇ ਗੈਰਤ ਵਾਲੀ ਮੌਤ ਨਾਲ ਟਕਰਾਇਆ ਸੀ। ਆ ਗੁੜਤੀ ਲੈ ਕੇ ਗੈਰਤ ਵਾਲੀ।
ਓ ਮੰਗਿਆ ਹੱਕ ਕਦੇ ਨਹੀਂ ਮਿਲਦੇ, ਓ ਮੰਗਿਆ ਹੱਕ ਕਦੇ ਨਹੀਂ ਮਿਲਦੇ, ਉਹ ਹੱਥ ਪਾਇਆ ਤਲਵਾਰਾਂ ਨੂੰ, ਉਹ ਪਿੰਡਰਾਂ ਵਾਲੇ ਸੋਚੀ ਪਾਤਾ, ਉਹ ਵਕਤ ਦੀਆਂ ਸਰਕਾਰਾਂ ਨੂੰ, ਉਹ ਪਿੰਡਰਾਂ ਵਾਲੇ ਸੋਚੀ ਪਾਤਾ।
ਓ ਉੱਠਿਆ ਸੀ ਇੱਕ ਮਰਦ ਸੂਰਮਾ, ਛੀਣੀ ਮਾਂ ਦਾ ਜਾਇਆ ਸੀ, ਗੁੜਤੀ ਲੈ ਕੇ ਗੈਰਤ ਵਾਲੀ ਮੌਤ ਨਾਲ ਟਕਰਾਇਆ ਸੀ। ਆ ਗੁੜਤੀ ਲੈ ਕੇ ਗੈਰਤ ਵਾਲੀ।
ਉਹ ਮੰਗਿਆ ਹੱਕ ਕਦੇ ਨਹੀਂ ਮਿਲਦੇ, ਉਹ ਮੰਗਿਆ ਹੱਕ ਕਦੇ ਨਹੀਂ ਮਿਲਦੇ, ਉਹ ਹੱਥ ਪਾਇਆ ਤਲਵਾਰਾਂ ਨੂੰ, ਉਹ ਪਿੰਡਰਾਂ ਵਾਲੇ ਸੋਚੀ ਪਾਤਾ, ਉਹ ਵਕਤ ਦੀਆਂ ਸਰਕਾਰਾਂ ਨੂੰ, ਉਹ ਪਿੰਡਰਾਂ ਵਾਲੇ ਸੋਚੀ ਪਾਤਾ।
ਓ ਮਹਿਤੇ ਦੀ ਟਕਸਾਲ ਦਮਦਮੀ ਹੋਏ, ਮਹਿਤੇ ਦੀ ਟਕਸਾਲ ਦਮਦਮੀ, ਸਿਰ ਤੇ ਜ਼ਿੰਮੇਵਾਰੀ ਸੀ। ਨਿਤ ਨੇਮ ਗੁਰਬਾਣੀ ਪੜ੍ਹਦੇ, ਜੋਧਾ ਅੰਮ੍ਰਿਤ ਧਾਰੀ ਸੀ। ਨਿਤ ਨੇਮ ਗੁਰਬਾਣੀ ਪੜ੍ਹਦੇ।
ਓ ਬਹੁ ਗਿਣਤੀ ਤੋਂ ਹੱਕ ਲੈਣ ਲਈ, ਓ ਬਹੁ ਗਿਣਤੀ ਤੋਂ ਹੱਕ ਲੈਣ ਲਈ, ਉਹ ਚੁੱਕਿਆ ਸੀ ਹਥਿਆਰਾਂ ਨੂੰ, ਪਿੰਡਰਾਂ ਵਾਲੇ ਸੋਚੀ ਪਾਤਾ, ਵਕਤ ਦੀਆਂ ਸਰਕਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ।
ਜੀ ਅਠੱਤਰ ਵਰਗੇ ਸਾਕੇ ਹੋ ਗਏ, ਹਾਕਮ ਜ਼ੁਲਮ ਕਮਾਉਣ ਲੱਗੇ। ਘਰ ਅਰਦਾਸੇ ਸਿੰਘ ਸੂਰਮੇ, ਘਰ ਅਰਦਾਸੇ ਸਿੰਘ ਸੂਰਮੇ ਮੌਤ ਨਾਲ ਟਕਰਾਉਣ ਲੱਗੇ। ਘਰ ਅਰਦਾਸੇ ਸਿੰਘ ਸੂਰਮੇ।
ਓ ਸਿਰ ਧੜ ਦੀ ਓ ਬਾਜੀ ਲਾਉਂਦੇ, ਓ ਸਿਰ ਧੜ ਦੀ ਓ ਬਾਜੀ ਲਾਉਂਦੇ, ਓ ਖਾਣ ਦਿਲਾਂ ਦਿਆਂ ਖਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ। ਵਕਤ ਦੀਆਂ ਸਰਕਾਰਾਂ ਨੂੰ ਭਿੰਡਰਾਂ ਵਾਲੇ ਸੋਚੀ ਪਾਤਾ।
ਜੀ ਤੇਰਾ ਸਿੰਘ ਸ਼ਹੀਦੀ ਪਾ ਗਏ, ਓ ਤੇਰਾ ਸਿੰਘ ਸ਼ਹੀਦੀ ਪਾ ਗਏ, ਉਹ ਸੰਤਾਂ ਨੂੰ ਰੋਬ ਚੜਿਆ ਸੀ। ਹੋ ਤੇਰਾ ਸਿੰਘ ਸ਼ਹੀਦੀ ਪਾ ਗਏ, ਸੰਤਾਂ ਨੂੰ ਰੋਬ ਚੜਿਆ ਸੀ। ਅੰਮ੍ਰਿਤਸਰ ਦੀ ਧਰਤੀ ਉੱਤੇ ਖੂਨ ਵਾਲਾ ਹੜ ਹੜਿਆ ਸੀ। ਆ ਅੰਮ੍ਰਿਤਸਰ ਦੀ ਧਰਤੀ ਉੱਤੇ।
ਓ ਅਣਖੀਓ ਦੇ ਰੋਹ ਵਿੱਚ ਆ ਕੇ ਓ ਸੋਧਾ ਲਾਉਣ ਗੱਦਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ। ਵਕਤ ਦੀਆਂ ਸਰਕਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ।
ਜੀ ਅੰਮ੍ਰਿਤਸਰ ਨੂੰ ਘੇਰਾ ਪਾਇਆ ਓ ਦਿੱਲੀ ਦੇ ਜਰਨੈਲਾਂ ਨੇ, ਟਿੱਡੀ ਦਲ ਦੇ ਆਹੂ ਲਾਏ, ਟਿੱਡੀ ਦਲ ਦੇ ਆਹੂ ਲਾਏ, ਅਣਖੀ ਵੀਰ ਮਜੱਲਾਂ ਨੇ ਆ ਟਿੱਡੀ ਦਲ ਦੇ ਆਹੂ ਲਾਏ।
ਓ ਬਹੁਤੇ ਸੀ ਹੰਕਾਰੀ ਫੌਜੀ, ਬਹੁਤੇ ਸੀ ਹੰਕਾਰੀ ਫੌਜੀ, ਉਹ ਖਾਣ ਦਿਲਾਂ ਦੇ ਖਾਰਾਂ ਨੂੰ, ਉਹ ਭਿੰਡਰਾਂ ਵਾਲੇ ਸੋਚੀ ਪਾਤਾ। ਵਕਤ ਦੀਆਂ ਸਰਕਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ।
ਓ ਬੁਜ਼ਦਲ ਦਿਲ ਦੀਆਂ ਖਾਰਾਂ ਖਾਂਦੇ, ਬੁਜ਼ਦਲ ਦਿਲ ਦੀਆਂ ਖਾਰਾਂ ਖਾਂਦੇ, ਕਰਦੇ ਜਦ ਤਕਰੀਰਾਂ ਸੀ। ਖੰਡੇ ਵਾਲਾ ਅੰਮ੍ਰਿਤ ਛਕ ਕੇ ਚੁੱਕ ਲੈਂਦੇ ਸ਼ਮਸ਼ੀਰਾਂ ਸੀ। ਆ ਖੰਡੇ ਵਾਲਾ ਅੰਮ੍ਰਿਤ ਛਕ ਕੇ।
ਓ ਕਲਗੀਧਰ ਦੀ ਓਟ ਤਕਾ ਕੇ, ਓ ਕਲਗੀਧਰ ਦੀ ਓਟ ਤਕਾ ਕੇ, ਕਲਗੀਧਰ ਦੀ ਓਟ ਤਕਾ ਕੇ, ਓ ਸੋਧਾ ਲਾਉਣ ਗੱਦਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ ਵਕਤ ਦੀਆਂ ਸਰਕਾਰਾਂ ਨੂੰ, ਆ ਭਿੰਡਰਾਂ ਵਾਲੇ ਸੋਚੀ ਪਾਤਾ।
ਓ ਉਹੀ ਮਰਦ ਕਹਾਉਂਦੇ ਜਗ ਤੇ, ਲਾੜੀ ਮੌਤ ਵਿਆਉਂਦੇ ਜੋ, ਟੱਕਰ ਦੇ ਕੇ ਹਾਕਮ ਤਾਈ ਗਲੋਂ ਗੁਲਾਮੀ ਲਾਉਂਦੇ ਜੋ, ਟੱਕਰ ਦੇ ਕੇ ਹਾਕਮ ਤਾਈ।
ਓ ਕੁਲਦੀਪ ਰੰਗੜੀ ਵਾਲਾ ਕਹਿੰਦਾ, ਕੁਲਦੀਪ ਰੰਗੜੀ ਵਾਲਾ ਕਹਿੰਦਾ, ਉਹ ਲਿਖਦਾ ਰੂ ਮੈਂ ਵਾਰਾਂ ਨੂੰ, ਓ ਭਿੰਡਰਾਂ ਵਾਲੇ ਸੋਚੀ ਪਾਤਾ। ਉਹ ਵਕਤ ਦੀਆਂ ਸਰਕਾਰਾਂ ਨੂੰ, ਆ ਭਿੰਡਰਾਂ ਵਾਲੇ ਸੋਚੀ ਪਾਤਾ।
ਜੀ ਵੈਦਾ ਦਿੱਲੀਓਂ ਚੜ ਕੇ ਆਇਆ, ਵੈਦਾ ਦਿੱਲੀਓਂ ਚੜ ਕੇ ਆਇਆ, ਲੈ ਕੇ ਨਾਲ ਬਰਾੜੇ ਨੂੰ, ਆ ਭਿੰਡਰਾਂ ਵਾਲੇ ਸੰਤ ਨੂੰ ਫੜ ਕੇ, ਭਿੰਡਰਾਂ ਵਾਲੇ ਸੰਤ ਨੂੰ ਫੜ ਕੇ ਪਾ ਦੋ ਦਿਓ ਵਿਚਾਲੇ ਨੂੰ, ਆ ਭਿੰਡਰਾਂ ਵਾਲੇ ਸੰਤ ਨੂੰ ਫੜ ਕੇ।
ਓ ਮੌਤ ਡੈਣ ਨੂੰ ਮਾਸੀ ਆਖੇ, ਓ ਚੈਲੰਜ ਕਰ ਸਰਕਾਰਾਂ ਨੂੰ, ਆ ਭਿੰਡਰਾਂ ਵਾਲੇ ਸੋਚੀ ਪਾਤਾ। ਵਕਤ ਦੀਆਂ ਸਰਕਾਰਾਂ ਨੂੰ, ਭਿੰਡਰਾਂ ਵਾਲੇ ਸੋਚੀ ਪਾਤਾ।
ਓਏ ਭਿੰਡਰਾਂ ਵਾਲੇ ਸੋਚੀ ਪਾਤਾ। ਹੋ ਅੱਜ ਗਜਗਾਰਾ ਜਾਵੇ, ਨਿਹਾਲ ਜਾਵੇ, ਬਾਬਾ ਬਘੇਲ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਓ ਸਤਿ ਸ੍ਰੀ ਅਕਾਲ,
ਬੋਲੇ ਸੋਹਣਹਾਲ।
ਸਤਿ ਸ੍ਰੀ ਅਕਾਲ,
ਸੋ ਸਭ ਦਾ ਧੰਨਵਾਦ। ਇੱਕ ਸੰਗਤ ਵੱਲੋਂ ਚੜ੍ਹਦੀ ਕਲਾ ਦਾ ਜੈਕਾਰਾ ਲਾਇਆ ਜਾਵੇ। ਸੰਗਤ ਨੂੰ ਬੇਨਤੀ ਕਿ ਇੱਕ ਸ਼ਹੀਦਾਂ ਨੂੰ ਸਮਰਪਿਤ ਜੈਕਾਰਾ ਲਾਓ ਜੀ, ਬੇਨਤੀ ਹੈ ਜੀ।
ਸਤਿ ਸ੍ਰੀ ਅਕਾਲ,
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ,
ਬੋਲੇ ਸੋਹਣਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ
ਸੰਗਤ ਜੀ, ਆਵਾਜ਼ ਨਹੀਂ ਆਈ। ਫਤਿਹ ਗੁਰੂ ਗੋਬਿੰਦ ਸਿੰਘ ਜੀ ਨੇ ਭੰਗਾਣੀ ਦੀ ਜੰਗ ਵਿੱਚ ਲੜ ਕੇ ਰਹੀ ਅਸੀਂ ਫਤਿਹ ਇੱਥੇ ਨਹੀਂ ਗਜਾਉਣੀ, ਹੋਰ ਕਿੱਥੇ? ਜੇ ਫਤਿਹ ਗਜਾਵਾਂਗੇ ਤੇ ਫਤਿਹ ਪਾਵਾਂਗੇ।
ਸੱਚ ਹੈ।
ਸਾਰੇ ਸਾਹਿਬਾਂ ਨੂੰ ਅਸੀਸ ਕਹੋ ਤੇ ਅਸੀਸ ਬਖਸ਼ੋ, ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹੀਏ। ਸੈਕਟਰੀ ਸਾਹਿਬ ਜੀ ਦਾ ਧੰਨਵਾਦ। ਆਓ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।